ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਬਣੇ ਰਹਿਓ ਨਾਲ ਸਾਰੀ ਬਾਤ ਦੇ। ਸੁਣੋ ਫਿਰ ਅੱਜ ਦੀ ਬਾਤ। ਇੱਕ ਰਾਜਾ ਭਰਥਰੀ ਹੋਇਆ, ਜਿਹੜਾ ਉਹਦਾ ਬਾਪ ਸੀ ਨਾ ਰਾਜਾ, ਉਹ ਉਹਦੇ ਵਿਆਹ ਤੋਂ ਇੱਕ ਉਹਦੇ ਦੋ ਰਾਣੀਆਂ ਸੀ। ਇੱਕ ਰਾਣੀ ਦੇ ਇੱਕ ਕੁੜੀ ਹੋਈ, ਉਦੋਂ ਬਾਅਦ ਦੋਹਾਂ ਦੇ ਕੋਈ ਬੱਚਾ ਨਹੀਂ ਹੋਇਆ ਮੁੜ ਕੇ। ਤਾਂ ਉਹ ਉਮਰ ਉਹਦੀ ਕਾਫੀ ਹੋ ਗਈ, ਉਹਨੇ ਬਹੁਤ ਯਤਨ ਕਰੇ, ਦਵਾਈਆਂ ਬੂਟੀਆਂ ਵੀ ਖਾਧੀਆਂ, ਜੋਤਸ਼ੀ ਵੀ ਪੁੱਛੇ, ਬਹੁਤ ਦਾਨ ਪੁੰਨ ਕਰੇ ਜੱਗ, ਪਰ ਕੋਈ ਬੱਚਾ ਨਾ ਹੋਇਆ। ਤਾਂ ਇੱਕ ਦਿਨ ਭਾਈ ਉਹਨੂੰ ਕੋਈ ਸਾਧੂ ਆ ਗਿਆ ਤੇ ਉਹਨੂੰ ਦੱਸਿਆ ਕਿਸੇ ਨੇ ਵੀ ਉੱਥੇ ਸਾਧੂ ਹੈ, ਉਹ ਬਹੁਤ ਪਹੁੰਚਿਆ ਹੋਇਆ, ਵੀ ਤੂੰ ਰਾਜਾ ਉੱਥੇ ਜਾ ਕੇ ਆ। ਭਾਈ ਵਜ਼ੀਰ ਰਾਜੇ ਦੇ ਨਾਲ ਦੋਨੇ ਵਗ ਗਏ। ਜਾ ਕੇ ਸਾਧੂ ਦੀ ਬਿਰਤੀ ਲੱਗੀ ਹੋਈ, ਤਾਂ ਇਹ ਵੀ ਦੋਨੋਂ ਬੈਠ ਗਏ ਮੱਥਾ ਟੇਕ ਕੇ। ਹੁਣ ਵਜ਼ੀਰ ਤਾਂ ਆਰਾਮ ਨਾਲ ਬੈਠਾ, ਉਹਨੂੰ ਕਿਹੜਾ ਕੋਈ ਔਖ ਤੀ, ਰਾਜੇ ਨੂੰ ਔਖ ਤੀ, ਪੁੱਤ ਲੈਣਾ ਤੀ ਉਹਨੇ ਤਾਂ, ਵੀ ਮੇਰਾ ਰਾਜ ਭਾਗ ਐਵੇਂ ਜਾਂਦਾ। ਉਹਦਾ ਭਾਈ ਅੱਖਾਂ 'ਚੋਂ ਪਾਣੀ ਡਿੱਗੇ, ਹੰਝੂ ਡਿੱਗਣ, ਉਹ ਤਾਂ ਰੋਵੇ, ਅੱਖਾਂ ਮੀਚੀਆਂ ਹੋਈਆਂ, ਬਿਰਤੀ ਲਾਉਣ, ਦਲ ਦਲ ਪਾਣੀ ਡਿੱਗੇ ਅੱਖਾਂ 'ਚੋਂ। ਤਾਂ ਸਾਧੂ ਤੀ ਜਾਣੀ ਜਾਣ, ਉਹਨੇ ਅੱਖਾਂ ਖੋਲੀਆਂ, ਕਹਿੰਦਾ ਰਾਜਨ ਇੰਨਾ ਵੈਰਾਗ ਕੀ ਗੱਲ ਹੈ? ਕਹਿੰਦਾ ਕਹਿੰਦਾ ਮਹਾਰਾਜ ਤੁਸੀਂ ਜਾਣੀ ਜਾਣੋ। ਉਹਨੇ ਭਾਈ ਦੋ ਕੋਈ ਪੁੜੀਆਂ ਜੀਆਂ ਦਿੱਤੀਆਂ, ਕਹਿੰਦਾ ਆ ਲੈ ਫੜ, ਇੱਕ ਨਹੀਂ ਦੋ ਪੁੱਤ ਹੋਣਗੇ। ਕਹਿੰਦਾ ਤੂੰ ਪਹਿਲਾਂ ਉਦੋਂ ਦਾ ਨਾ ਆਇਆ। ਉਹ ਕਹਿੰਦਾ ਮਹਾਰਾਜ ਮੈਨੂੰ ਤੁਹਾਡਾ ਪਤਾ ਹੀ ਹੋਣ ਲੱਗਿਆ। ਕਹਿੰਦਾ ਲੈ ਫੜ, ਦੋਨਾਂ ਰਾਣੀਆਂ ਨੂੰ ਦੇ ਦੀ ਇੱਕ ਇੱਕ ਪੁੜੀ। ਚਲੋ ਜੀ ਮੱਥਾ ਟੇਕ ਕੇ ਵਗ ਗਏ। ਜਾ ਕੇ ਉਹਨੇ ਇੱਕ ਇੱਕ ਪੁੜੀ ਦੋਹਾਂ ਰਾਣੀਆਂ ਨੂੰ ਦਿੱਤੀ। ਭਾਈ ਟਾਈਮ ਪਿਆ ਤਾਂ ਪਹਿਲਾਂ ਵੱਡੀ ਰਾਣੀ ਦੇ ਭਰਥਰੀ ਹੋ ਗਿਆ, ਫੇਰ ਬਿਕਰਮਾਦਿੱਤ ਰੱਖਿਆ ਉਹਦਾ ਨਾਂ, ਦੂਜੀ ਰਾਣੀ ਦੇ ਹੋ ਗਿਆ। ਤਾਂ ਉਹ ਬਿਕਰਮਾਦਿੱਤਿਆ ਦੀ ਮਾਂ ਸੀ ਜਿਹੜੀ, ਉਹ ਤਾਂ ਮਰ ਗਈ। ਤੇ ਹੁਣ ਜਦੋਂ ਉਹ ਤਿੰਨ ਸਾਲ ਦੇ ਹੋ ਗਏ ਦੋਨੇ ਮੁੰਡੇ, ਦੋਹਾਂ ਦਾ ਥੋੜਾ ਜਿਹਾ ਫਰਕ ਸੀਗਾ, ਦਿਨ ਦਿਨ ਪੈ ਕੇ ਜੇ ਹੋਏ ਨੇ ਉਹ। ਤਾਂ ਜਦੋਂ ਤਿੰਨ ਸਾਲ ਦੇ ਹੋਏ ਤਾਂ ਭਰਥਰੀ ਦਾ ਜਿਹੜਾ ਵੱਡੇ ਦਾ ਨਾਂ ਰੱਖਿਆ ਭਰਥਰੀ, ਉਹਦਾ ਨਾਨਾ ਸੀ, ਰਾਜੇ ਨੇ ਉਹਦੇ ਨਾਨੇ ਨੂੰ ਦੇਤੇ ਦੋਨੇ ਮੁੰਡੇ, ਵੀ ਤੁਸੀਂ ਇਹਨੂੰ ਪਾਲੋ, ਇਹਨਾਂ ਨੂੰ ਸਾਰੀਆਂ ਵਿੱਦਿਆ ਸਿਖਾਓ, ਪੜ੍ਹਾਈ ਕਰਵਾਓ, ਵੀ ਸਾਰਾ ਰਾਜ ਭਾਗ ਸਾਂਭਣ ਦਾ ਇਹਨਾਂ ਨੂੰ ਬਲ ਦੇ ਕੇ ਤਾਂ ਤੀਰ ਅੰਦਾਜ਼ੀਆਂ, ਘੋੜ ਸਵਾਰੀਆਂ ਸਿਖਾ ਕੇ ਵੀ ਤੁਸੀਂ ਫੇਰ ਮੇਰੇ ਕੋਲੇ ਉਦੋਂ ਨੂੰ ਗੱਭਰੂ ਹੋ ਜਾਣਗੇ, ਫੇਰ ਇਹਨਾਂ ਨੂੰ ਰਾਜ ਭਾਗ ਸਮਾਊਂਗਾ ਮੈਂ, ਵੀ ਫਿਰ ਦੇਖੂੰਗਾ ਦੋਹਾਂ ਚੋਂ ਵੀ ਵੱਡਾ ਸਹੀ ਹੋਇਆ ਤਾਂ ਉਹਨੂੰ ਸਮਾਊਂਗਾ, ਵੱਡੇ ਦਾ ਹੀ ਹੱਕ ਹੈ। ਚਲੋ ਜੀ, ਜਦੋਂ ਹੋ ਗਏ ਚੌਵੀ ਪੱਚੀ ਸਾਲ ਦੇ, ਇੰਨੇ ਸੋਹਣੇ ਗੱਭਰੂ ਨੌਜਵਾਨ, ਬਹੁਤ ਸੋਹਣੇ, ਐਡੇ ਐਡੇ ਬਿੱਡਗ ਛੇ ਛੇ ਫੁੱਟ ਦੇ, ਤਾਂ ਉਹ ਤਾਂ ਆ ਗਏ ਭਾਈ ਉੱਥੋਂ। ਲੱਗੀ ਕਚਹਿਰੀ ਤਾਂ ਜਦੋਂ ਰਾਜਾ ਲੈ ਕੇ ਗਿਆ, ਲੋਕ ਸਾਰੇ ਹੈਰਾਨ ਵੀ ਵਾਹ ਵੀ ਪੁੱਤ ਤਾਂ ਹੋਣ ਤਾਂ ਇਹੋ ਜਿਹੇ ਹੋਣ ਸਭ ਦੇ, ਇੰਨੇ ਲੰਬੇ ਲੰਜੇ, ਹੱਟੇ ਕੱਟੇ, ਸੁੰਦਰ। ਤਾਂ ਹੁਣ ਭਾਈ ਰਾਜੇ ਨੇ ਛੋਟੇ ਨੂੰ ਕੋਲੇ ਬਿਠਾਇਆ, ਉਹਨੂੰ ਕਹਿਣ ਲੱਗਿਆ ਵੀ ਬੇਟਾ ਵੀ ਤੂੰ ਵੀ ਮੇਰਾ ਪੁੱਤ ਬਰਾਬਰ ਦਾ ਹੈ, ਵੀ ਪਰ ਜਿਹੜਾ ਹੱਕ ਉਹ ਵੱਡੇ ਦਾ ਹੁੰਦਾ ਰਾਜ ਭਾਗ ਦਾ। ਉਹ ਕਹਿੰਦਾ ਕੋਈ ਨਾ ਪਿਤਾ ਜੀ, ਮੇਰਾ ਭਰਾ ਹੈ, ਕਹਿੰਦਾ ਤੁਹਾਡੇ ਇਹ ਵੀ ਮੇਰੇ ਪਿਓਆਂ ਵਰਗਾ, ਕਹਿੰਦਾ ਦਿਓ ਜਿਵੇਂ ਕਹੋਗੇ ਮੈਂ ਤਾਂ ਖੁਸ਼ ਹਾਂ। ਭਾਈ ਉਹਨਾਂ ਨੇ ਤਿਲਕ ਕਰਿਆ, ਦੂਰੋਂ ਦੂਰੋਂ ਰਾਜੇ ਮਹਾਰਾਜੇ ਬੁਲਾਏ, ਤਾਂ ਚਲੋ ਉਹਨੂੰ ਰਾਜ ਭਾਗ ਦੇ ਕੇ ਰਾਜਾ ਤਾਂ ਥੋੜ੍ਹੇ ਜਿਹੇ ਚਿਰ ਬਾਅਦ ਮਰ ਗਿਆ। ਮਰਿਆ ਤਾਂ ਉਹਦਾ ਵਿਆਹ ਵੀ ਕਰ ਗਿਆ ਸੀ ਰਾਜਾ ਭਰਥਰੀ ਦਾ, ਵੱਡੇ ਦਾ ਵਿਆਹ ਵੀ ਕਰ ਗਿਆ ਸੀ ਜਿਹਨੂੰ ਰਾਜਾ ਬਣਾਇਆ। ਉਹ ਜਿਹੜੀ ਉਹਦੀ ਰਾਣੀ ਆਈ, ਉਹ ਬਹੁਤ ਸੋਹਣੀ ਤਾਂ ਹੈਗੀ ਉਹ ਸੀ, ਚੁਸਤ ਚਲਾਕ ਬਹੁਤ। ਉਹ ਸਿੱਧਾ ਸਾਦਾ ਤੀ ਭਰਥਰੀ, ਇੰਨਾ ਚਾਲੂ ਜਿਹਾ ਨਹੀਂ ਤੀ, ਉਹ ਬਾਹਲੀ ਤੇਜ਼ ਆਈ। ਅਤੇ ਰਾਜਾ ਉਹਨੂੰ ਕਹਿਣ ਲੱਗਿਆ ਵੀ ਦੇਖ ਇਹ ਤੇਰਾ ਭਾਈ ਹੈ, ਪੁੱਤਾਂ ਵਰਗਾ ਹੈ। ਰਾਜੇ ਭਰਥਰੀ ਨੂੰ ਕਹਿੰਦਾ। ਉਹ ਕਹਿੰਦਾ ਠੀਕ ਹੈ ਵੀ ਮੇਰਾ ਭਾਈ ਹੈ, ਮੇਰਾ ਭਾਈ ਵੀ ਰਹੂਗਾ, ਵੀ ਮੈਂ ਇਹਦੇ ਨਾਲ ਕੋਈ ਫਰਕ ਨਹੀਂ ਰੱਖਦਾ। ਤਾਂ ਭਾਈ ਰਾਜਾ ਤਾਂ ਥੋੜ੍ਹੇ ਚਿਰ ਬਾਅਦ ਮਰ ਗਿਆ। ਉਹ ਹੁਣ ਰਾਜਾ ਭਰਥਰੀ ਜਦੋਂ ਜਾਇਆ ਕਰੇ ਕਚਹਿਰੀ ਲਾਉਣ, ਜਿਹੜੀ ਉਹਦੀ ਘਰ ਵਾਲੀ ਤੀ, ਉਹ ਵਿਕਰਮਾਦਿੱਤਿਆ ਦੇ ਜਿਹੜਾ ਉਹਦੇ ਹਾਥੀਆਂ ਘੋੜਿਆਂ ਨੂੰ ਰੱਖਦਾ ਸੀ, ਨਾਂ ਭੁੱਲ ਗਈ ਮੈਂ ਉਹਦਾ, ਉਹਨੂੰ ਉਹਦੇ ਨਾਲ ਸਾਰ ਪਾਸਾ ਖੇਡਣ ਗਿੱਝ ਗਈ। ਭਾਈ ਜਦੋਂ ਰਾਜਾ ਕਚਹਿਰੀ ਲਾਇਆ ਕਰੇ, ਵਿਕਰਮਾਦਿੱਤ ਵੀ ਵਗ ਜਿਆ ਕਰੇ, ਉਹ ਆ ਜਿਆ ਕਰੇ ਮਹਿਲਾਂ 'ਚ, ਉਹਦੇ ਨਾਲ ਸਾਰ ਪਾਸਾ ਖੇਲਿਆ ਕਰੇ ਦੋ ਦੋ ਚਾਰ ਚਾਰ ਘੰਟੇ। ਤਾਂ ਇੱਕ ਦਾਸੀ ਨੂੰ ਪੈਸੇ ਦੇ ਕੇ ਰੱਖ ਲਿਆ ਵੀ ਤੂੰ ਧਿਆਨ ਰੱਖਿਆ ਕਰ, ਵੀ ਜਦੋਂ ਰਾਜਾ ਉੱਥੋਂ ਤੁਰਨ ਲੱਗਦਾ ਤਾਂ ਮੈਨੂੰ ਪਹਿਲਾਂ ਦੱਸ ਦਿਆ ਕਰੀਂ, ਵੀ ਤਾਂ ਕਿ ਮੈਂ ਇਹਨੂੰ ਬਾਹਰ ਤੋਰ ਦਿਆ ਕਰਾਂ। ਉਹ ਭਾਈ ਚੱਲੀ ਗਿਆ ਉਹਦਾ ਤਾਂ ਕੰਮ। ਇੱਕ ਦਿਨ ਕਿਤੇ ਉਹ ਭਰਥਰੀ ਬਿਨਾਂ ਦੱਸੇ ਪੁੱਛੇ ਤੋਂ ਪਹਿਲਾਂ ਹੀ ਆ ਗਿਆ ਟਾਈਮ ਤੋਂ।
ਆਇਆ ਤਾਂ ਉਹ ਦਾਸੀ ਨੇ ਦੇਖਿਆ, ਜਦੋਂ ਜਮਾਂ ਕੋਲ ਆ ਗਿਆ, ਭੱਜੀ ਆਈ, ਕਹਿੰਦੀ ਰਾਣੀ ਸਾਹਿਬਾ, ਕਹਿੰਦੀ ਮਹਾਰਾਜ ਤਾਂ ਆ ਗਏ, ਕਹਿੰਦੀ ਉਹ ਤਾਂ ਅੱਜ ਬਿਨਾਂ ਟਾਈਮ ਤੋਂ ਹੀ ਆ ਗਏ। ਤਾਂ ਉਹ ਕਹਿੰਦੀ ਕੋਈ ਨਾ ਭਾਈ, ਉਹਨੇ ਉਹਨੂੰ ਕੱਪੜਾ ਦੇ ਕੇ ਲਪੇਟ ਕੇ ਉਹਦਾ ਮੂੰਹ ਸਿਰ ਉਹਨੂੰ ਬਾਹਰ ਕੱਢਤਾ। ਰਾਜੇ ਨੇ ਲਿਆ ਦੇਖ ਵੀ ਮਹਿਲਾਂ ਚੋਂ ਕੋਈ ਬੰਦਾ ਨਿਕਲ ਕੇ ਗਿਆ, ਮੂੰਹ ਸਿਰ ਲਪੇਟਿਆ ਹੋਇਆ। ਆ ਕੇ ਰਾਣੀ ਨੂੰ ਪੁੱਛਣ ਲੱਗਿਆ ਵੀ ਕੌਣ ਨਿਕਲ ਕੇ ਗਿਆ ਮਹਿਲਾਂ ਚੋਂ, ਵੀ ਮੈਂ ਦੇਖ ਤਾਂ ਲਿਆ ਪਰ ਉਹਦਾ ਮੂੰਹ ਸਿਰ ਲਪੇਟਿਆ ਹੋਇਆ ਸੀ। ਉਹ ਕਹਿਣ ਲੱਗੀ, ਰੋਣ ਲੱਗ ਗਈ, ਚਲਾਕ ਸੀ ਬਹੁਤ, ਕਹਿੰਦੀ ਮਹਾਰਾਜ ਕੀ ਦੱਸਾਂ, ਸ਼ਰਮ ਆਉਂਦੀ ਹੈ, ਤੁਹਾਡਾ ਭਾਈ ਤੀ ਕਹਿੰਦੀ। ਤਾਂ ਭਾਈ ਉਹਨੂੰ ਰਾਜੇ ਨੂੰ ਤਾਂ ਅੱਗ ਲੱਗ ਗਈ। ਉਹਨੇ ਆਪਦੇ ਭਾਈ ਨੂੰ ਬੁਲਾਇਆ, ਉਹਨੂੰ ਕੁਛ ਕਿਹਾ ਨਹੀਂ ਹੋਰ, ਉਹਨੂੰ ਪੁੱਛਿਆ ਵੀ ਤੂੰ ਕੱਪੜਾ ਲਪੇਟ ਕੇ, ਉਹ ਕਹਿੰਦਾ ਨਾ ਮੈਂ ਤਾਂ ਮਹਿਲਾਂ 'ਚ ਹੀ ਨਹੀਂ ਆਇਆ। ਉਹ ਕਹਿੰਦਾ ਆਇਆ ਕਿਉਂ ਨਹੀਂ, ਮੈਂ ਦੇਖਿਆ ਤੂੰ ਜਾਂਦਾ। ਉਹ ਕਹਿੰਦਾ ਦੇਖਿਆ ਹੋਊ ਵੀ ਪਰ ਮੇਰਾ ਚਿਹਰਾ ਤਾਂ ਨਹੀਂ ਦੇਖਿਆ, ਮੈਂ ਤਾਂ ਆਇਆ ਹੀ ਨਹੀਂ। ਭਾਈ ਉਹਨੂੰ ਕਹਿੰਦਾ ਵੀ ਇਹ ਤਾਂ ਝੂਠ ਬੋਲਦਾ, ਰਾਜਾ ਕਹਿਣ ਲੱਗਿਆ। ਉਹਨੂੰ ਕਹਿੰਦਾ ਵੀ ਤੈਨੂੰ ਵੀਹ ਸਾਲ ਵਾਸਤੇ ਕਹਿੰਦਾ ਵੀ ਬਨਵਾਸ ਦੇਣਾ, ਮਹਿਲਾਂ 'ਚ ਨਾ ਆਈਂ ਵੀਹ ਸਾਲ। ਉਹ ਕਹਿੰਦਾ ਵੀ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਠੀਕ ਹੈ, ਪਰ ਮੈਂ ਮਹਿਲਾਂ 'ਚ ਨਹੀਂ ਆਇਆ, ਵੀ ਮੈਂ ਤੁਹਾਡੀ ਮੇਰੇ ਪਿਓ ਵਰਗੇ ਹੋ, ਮੈਂ ਤੁਹਾਡੀ ਗੱਲ ਮੰਨੂ, ਮੈਂ ਜਾਨਾ। ਭਾਈ ਉਹ ਤਾਂ ਵਗ ਗਿਆ। ਗਿਆ ਤਾਂ ਹੁਣ ਰਾਣੀ ਦਾ ਤਾਂ ਉਹੀ ਕੰਮ ਚੱਲੀ ਜਾਂਦਾ ਮਗਰੋਂ ਵੀ, ਉਹਦੇ ਨਾਲ ਖੇਡਦੀ ਆ ਕੇ ਸਰ ਪਾਸਾ। ਤਾਂ ਹੁਣ ਇੱਕ ਦਿਨ ਕੀ ਹੋਇਆ, ਉਹ ਰਾ ਉੱਥੇ ਰਾਜੇ ਨੂੰ ਕਨਾ ਕਿ ਇੱਕ ਫੁੱਲ ਸੀਗਾ, ਵਜ਼ੀਰ ਨੇ ਇੱਕ ਫੁੱਲ ਲਿਆ ਕੇ ਦਿੱਤਾ ਉਹਨੂੰ। ਉਹ ਫੁੱਲ ਨੂੰ ਖਾ ਕੇ ਬੰਦਾ ਨੌਜਵਾਨ ਬਣ ਰਹਿੰਦਾ ਤੇ ਉਹ ਬੁੜਾ ਨਹੀਂ ਸੀ ਹੁੰਦਾ। ਉਹਨੇ ਰਾਜੇ ਨੂੰ ਦੇਤਾ ਵੀ ਮਹਾਰਾਜ ਤੁਹਾਡੇ ਵਾਸਤੇ ਰੱਖਿਆ ਮੈਂ ਆਹ ਫੁੱਲ, ਵੀ ਮੈਨੂੰ ਦਿੱਤਾ ਕਿਸੇ ਨੇ, ਵੀ ਤੁਸੀਂ ਇਹਨੂੰ ਖਾਇਓ। ਭਾਈ ਰਾਜੇ ਨੇ ਕੀ ਕਰਿਆ, ਉਹਨੇ ਆ ਕੇ ਉਹਨੂੰ ਆਪਦੀ ਰਾਣੀ ਨੂੰ ਦੇਤਾ, ਪਿੰਗਲਾ ਨੂੰ, ਪਿੰਗਲਾ ਸੀ ਉਹਦੀ ਰਾਣੀ ਦਾ ਨਾਂ, ਉਹਨੂੰ ਦੇਤਾ। ਉਹਨੇ ਗਾਹਾਂ ਚੱਕਿਆ, ਉਹ ਜਿਹਦੇ ਨਾਲ ਸਾਰ ਪਾਸਾ ਖੇਲਦੀ ਆ ਉਹਨੂੰ ਦੇਤਾ। ਉਹ ਸਾਰ ਪਾਸੇ ਵਾਲਾ ਗਾਹਾਂ ਜਾਂਦਾ ਸੀ, ਜਿਵੇਂ ਇਹ ਰਾਜੇ ਜਿਵੇਂ ਰੱਖਦੇ ਹੁੰਦੇ ਨੇ ਆਪਦੇ ਦਰਬਾਰਾਂ 'ਚ ਨਚਾਉਂਦੀਆਂ ਨੱਚਦੀਆਂ ਹੁੰਦੀਆਂ, ਮਨੋਰੰਜਨ ਕਰਦੀਆਂ ਇਹਨਾਂ ਦਾ। ਉਹ ਵੀ ਜਾਂਦਾ ਤੀ, ਉਹ ਰਾਜੇ ਦੇ ਵੀ ਆਉਂਦੀ ਤੀ ਨੱਚਣ, ਇਹ ਵੀ ਉਹਦੇ ਕੋਲ ਜਾਂਦਾ ਤੀ। ਇਹਨੇ ਫੁੱਲ ਜਾ ਕੇ ਉਹਨੂੰ ਦੇਤਾ, ਉਹਨੇ ਆ ਕੇ ਰਾਜੇ ਨੂੰ ਫੇਰ ਦੇਤਾ ਫੁੱਲ ਨੱਚਣ ਵਾਲੀ ਨੇ। ਉਹੀ ਫੁੱਲ ਇੰਨੇ ਥਾਵਾਂ ਤੋਂ ਹੁੰਦਾ ਹੁੰਦਾ ਰਾਜੇ ਕੋਲ ਹੀ ਫੇਰ ਆ ਗਿਆ। ਰਾਜਾ ਬੜਾ ਹੈਰਾਨ ਵੀ ਮੈਂ ਤਾਂ ਰਾਣੀ ਨੂੰ ਦੇ ਕੇ ਆਇਆ, ਇਹ ਫੁੱਲ ਇਹਦੇ ਕੋਲ ਕਿਵੇਂ ਆ ਗਿਆ, ਫੁੱਲ ਉਹੀ ਆ ਇਹ। ਫੁੱਲ ਲੈ ਕੇ ਘਰ ਨੂੰ ਆ ਗਿਆ, ਮਹਿਲਾਂ ਨੂੰ ਆਇਆ, ਆ ਕੇ ਰਾਣੀ ਨੂੰ ਕਹਿਣ ਲੱਗਿਆ ਵੀ ਰਾਣੀ ਜਿਹੜਾ ਤੈਨੂੰ ਫੁੱਲ ਦਿੱਤਾ ਤੀ ਉਹ ਕਿੱਥੇ ਹੈ? ਕਹਿੰਦੀ ਉਹ ਤਾਂ ਮੈਂ ਕੱਲ੍ਹ ਹੀ ਖਾ ਲਿਆ।
ਕਹਿੰਦੀ, ਕਹਿੰਦਾ ਖਾ ਲਿਆ? ਕਹਿੰਦੀ ਹਾਂ। ਕਹਿੰਦਾ ਨਾ, ਸੱਚ ਦੱਸ। ਕਹਿੰਦਾ ਫੁੱਲ ਤਾਂ ਮੇਰੇ ਕੋਲ ਹੈ ਉਹ, ਆਹ ਤੀ ਕਹਿੰਦਾ ਉਹੀ ਫੁੱਲ। ਭਾਈ ਫਸ ਗਈ। ਉਹਨੂੰ ਕਹਿਣ ਲੱਗੀ ਵੀ ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਸਾਰਾ ਕੁਝ ਦੱਸਤਾ ਫਿਰ ਉਹਨੂੰ ਵੀ ਮੈਂ ਫੁੱਲ ਇਹਨੂੰ ਦਿੱਤਾ, ਇਹ ਮੇਰੇ ਕੋਲ ਸਾਰ ਪਾਸਾ ਖੇਲਣ ਆਉਂਦਾ ਹੁੰਦਾ, ਵੀ ਮੈਂ ਤਾਂ ਤੇਰੇ ਭਾਈ ਨੂੰ ਵੀ ਝੂਠਾ ਝੂਠੀ ਤੂਹਮਤ ਲਾ ਕੇ ਘਰੋਂ ਕੱਢਿਆ, ਤਾਂ ਵੀ ਉਹਦੇ ਇਹਨੂੰ ਦੇਖਿਆ ਤੀ ਤਾਂ ਜਾਂਦੇ ਨੂੰ ਵੀ ਮੈਂ ਬਚਣ ਦੀ ਮਾਰੀ ਨੇ ਮੈਂ ਡਰ ਗਈ। ਕਹਿੰਦੀ ਵੀ ਐਂ ਗਾਹਾਂ ਦੀ ਗਾਹਾਂ ਫੁੱਲ ਤੇਰੇ ਕੋਲੇ ਆ ਗਿਆ। ਭਾਈ ਰਾਜੇ ਨੇ ਉਹਨੂੰ ਤਾਂ ਨਹੀਂ ਕੁਛ ਕਿਹਾ, ਤਾਂ ਅੰਦਰੋਂ ਦਿਲੋਂ ਟੁੱਟ ਗਿਆ। ਟੁੱਟਿਆ ਹੋਇਆ ਨਾਲੇ ਤਾਂ ਉਹਨੇ ਬੰਦੇ ਭੇਜ ਤੇ ਨੌਕਰ ਵੀ ਚਾਰੇ ਪਾਸੇ ਵਗ ਜਾਓ, ਚਾਰ ਚਾਰ ਪੰਜ ਪੰਜ ਬੰਦੇ, ਉਹਨੂੰ ਭਾਲ ਕੇ ਲਿਆਓ, ਮੇਰੇ ਭਾਈ ਨੂੰ ਲਿਆ ਕੇ ਉਹਨੂੰ ਰਾਜਗੱਦੀ ਦੇਣੀ ਹੈ। ਬੰਦੇ ਉਹਨੂੰ ਭਾਲਣ ਵਗ ਗਏ। ਆਪ ਭਾਈ ਰਾ ਗੁਰੂ ਗੋਰਖਨਾਥ ਦੇ ਵਗ ਗਿਆ। ਜਾ ਕੇ ਗੁਰੂ ਗੋਰਖਨਾਥ ਜਾਣੀ ਜਾਣਤੀ ਸਾਰਾ ਕੁਛ, ਉੱਥੇ ਮੱਥਾ ਟੇਕ ਕੇ ਉਹਨੂੰ ਕਹਿੰਦਾ ਬਾਬਾ ਜੀ ਤੈਨੂੰ ਗੁਰੂ ਮੰਨ ਕੇ ਘਰੋਂ ਨਿਕਲਿਆ, ਚੇਲਾ ਬਣਾ ਲੈ। ਉਹ ਕਹਿਣ ਲੱਗਿਆ ਭਾਈ ਤੂੰ ਹੈ ਰਾਜਾ ਬਾਦਸ਼ਾਹ, ਜਿਹੜੇ ਸੁੱਖ ਤੈਂ ਦੇਖੇ ਨੇ ਇਹ ਤਾਂ ਬਹੁਤ ਔਖਾ ਕਠਿਨ ਰਾਹ ਹੈ ਜਿਹੜਾ ਸਾਡਾ ਹੈ, ਵੀ ਤੂੰ ਨਹੀਂ ਨਿਭਾ ਸਕਦਾ। ਉਹ ਕਹਿੰਦਾ ਨਾ ਨਿਭਾਊਂਗਾ। ਉਹ ਕਹਿੰਦਾ ਕੀ ਠੇਸ ਲੱਗ ਗਈ ਫਿਰ ਅੱਜ ਤੈਨੂੰ? ਕਿਉਂ ਕਿਉਂ ਉਹ ਜਾਣੀ ਜਾਣ ਸਾਰਾ। ਉਹ ਕਹਿੰਦਾ ਕੀ ਠੇਸ ਲੱਗ ਗਈ? ਉਹ ਕਹਿਣ ਲੱਗਿਆ ਵੀ ਬਸ ਤੁਸੀਂ ਮੈਨੂੰ ਚੇਲਾ ਬਣਾ ਲਓ। ਉਹ ਕਹਿੰਦਾ ਭਾਈ ਸਾਡੇ ਰਾਹ 'ਚ ਚੇਲਾ ਬਣੇਗਾ ਨਾ ਜੇ, ਭਗਵਾਂ ਬਾਣਾ ਪਾਉਣਾ ਪਊ, ਦਰ ਦਰ ਮੰਗਣਾ ਪਊ, ਹਰ ਜਨਾਨੀ ਨੂੰ ਜਾ ਕੇ ਮਾਤਾ ਕਹਿਣਾ ਪੈਂਦਾ ਵੀ ਮਾਤਾ ਮੈਨੂੰ ਖੈਰ ਪਾ ਦੇ। ਕਹੇਗਾ? ਉਹ ਕਹਿੰਦਾ ਹਾਂ ਕਹੂੰਗਾ। ਕਹਿੰਦਾ ਫਿਰ ਐਂ ਕਰ, ਭਗਵੇਂ ਕੱਪੜੇ ਪਾ, ਆਹ ਫੜ ਚਿੱਪੀ, ਫੜ ਕੇ ਕਹਿੰਦਾ ਮਹਿਲਾਂ 'ਚ ਜਾ, ਤੇਰੀ ਰਾਣੀ ਨੂੰ ਜਾ ਕੇ ਕਹਿ ਮਾਤਾ ਮੈਨੂੰ ਖੈਰ ਪਾ ਦੇ। ਵਗ ਗਿਆ। ਕਿਉਂ ਅੰਦਰ ਹਿੱਲਿਆ ਹੋਇਆ ਟੁੱਟਿਆ ਹੋਇਆ ਤੀ ਹੁਣ ਵਗ ਗਿਆ ਰਾਣੀ ਕੋਲੇ ਜਾ ਕੇ ਉਹਨੂੰ ਕਹਿਣ ਲੱਗਿਆ ਉੱਥੇ ਅਲਖ ਨਿਰੰਜਣ ਮਾਤਾ ਮੈਨੂੰ ਖੈਰ ਪਾ ਦੇ। ਰਾਣੀ ਨੇ ਦੇਖਿਆ ਜਦੋਂ ਉਹਦੇ ਪੈਰਾਂ 'ਚ ਡਿੱਗ ਪਈ। ਉਹ ਕਹਿੰਦਾ ਮਾਤਾ ਦੂਰ ਹੋ ਜਾ, ਬਹੁਤ ਦੂਰ ਰਸਤਾ, ਕਹਿੰਦਾ ਇਹ ਤਾਂ ਹੁਣ ਮੈਂ ਤਾਂ ਬਹੁਤ ਦੂਰ ਲੰਘ ਗਿਆ। ਕਹਿੰਦਾ ਮਾਤਾ ਖੈਰ ਪਾਉਣੀ ਹੈ ਤਾਂ ਪਾ ਦੇ, ਖੈਰ ਮੈਂ ਲਿਜਾਣੀ ਜ਼ਰੂਰ ਹੈ ਇੱਥੋਂ, ਪਾ ਦੇ। ਭਾਈ ਉਹਨੇ ਤਾਂ ਥਾਲ ਭਰ ਕੇ ਮੋਤੀਆਂ ਦਾ ਪਾਤਾ, ਲੈ ਕੇ ਉਵੇਂ ਹੀ ਵਗ ਗਿਆ ਆਪਦੇ ਗੁਰੂ ਕੋਲੇ, ਕਹਿੰਦਾ ਆ ਲਓ। ਭਾਈ ਗੁਰੂ ਵੀ ਸਮਝ ਗਿਆ ਵੀ ਇਹਨੂੰ ਪੱਕੀ ਹੋਈ ਠੇਸ ਲੱਗੀ ਆ, ਹੁਣ ਇਹ ਬਣੂਗਾ। ਤਾਂ ਭਾਈ ਉੱਥੇ ਉਦੋਂ ਫਿਰ ਉਹ ਜੋਗੀ ਬਣਿਆ ਜਾ ਕੇ। ਉਹਦੇ ਨਾਂ 'ਤੇ ਕਈ ਥਾਈਂ ਖਾਨੀ ਕਿਹੜੀ ਜਗ੍ਹਾ ਉੱਥੇ ਗੁਰਦੁਆਰਾ ਵੀ ਬਣਿਆ ਹੋਇਆ ਇੱਕ ਭਰਥਰੀ ਦੇ।
ਤੇ ਇੰਨੀ ਕੁ ਬਾਤ ਹੈ ਜੀ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਧੰਨਵਾਦ।